ਥੋੜੇ ਟਰੈਕਟਰ ਲੈ ਗਏ ਆ ਤੁਹਾਡੇ ਵਾਸਤੇ ਬਹੁਤ ਜਾਇਜ਼ ਰੇਟ ਤੇ, ਜਿਹੜਾ ਤੁਹਾਨੂੰ ਆਹ ਟਰੈਕਟਰ ਆ, ਮਤਲਬ ਜਮਾ ਜਾਇਜ਼ ਰੇਟ ਵਾਲੀ ਵੀਡੀਓ ਅੱਜ, ਕੋਈ ਬਾਹਲੀ ਮਹਿੰਗੀ ਵੀਡੀਓ ਨਹੀਂ ਹੈਗੀ ਕਿ ਜਾਇਜ਼ ਰੇਟ ਵਾਲੀ ਕੋਈ ਵੀਡੀਓ ਆ। ਜਿੰਨੇ ਤੁਹਾਡੇ ਆਹ ਟਰੈਕਟਰ ਖੜੇ ਆ ਚਾਰ ਕਾ ਬਾਈ ਕੋਲੇ, ਵਧੀਆ ਤੇ ਗਾਰੰਟੀ ਵਾਲੇ ਟਰੈਕਟਰ ਆ। ਜੇ ਤੁਸੀਂ ਲੈ ਕੇ ਜਾਣੇ ਆ, ਬਾਹ ਕੇ ਤਸੱਲੀ ਕਰਕੇ ਫੇਰ ਜ਼ਿਆਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਵੀਰੇ ਇੱਕ ਵਾਰੀ ਦਾ ਐਡਰੈਸ ਤੇ ਆਪਣਾ ਪਿੰਡ ਬੋਲ ਦਿਓ, ਕਿੱਥੇ ਆਪਾਂ?
ਐਡਰੈਸ ਵੀਰੇ ਪਿੰਡ ਉਪਲੀਆ, ਜ਼ਿਲ੍ਹਾ ਬਰਨਾਲਾ ਭਰਾ।
ਹੂੰ ਪਿੰਡ ਉਪਲੀਆ, ਜ਼ਿਲ੍ਹਾ ਬਰਨਾਲਾ ਹੈ।
ਹਾਂਜੀ।
ਤੇ ਇਹ ਰਹਿ ਕਿਹੜੇ ਰੋਡ ਤੇ ਜਾਂਦਾ, ਮਾੜਾ ਜਿਹਾ ਵੀ ਦੱਸ ਦਿਓ।
ਇਹ ਰਹਿ ਵੀਰੇ ਇਹ ਆਪਣਾ ਕੱਟੂ ਵਾਲੀਆਂ ਰੋਡ ਆ ਵੀਰੇ, ਲੱਡੇ ਨੂੰ ਲੰਘ ਜਾਂਦਾ ਇਹ।
ਠੀਕ ਹੈ ਜੀ।
ਹਾਂਜੀ।
ਤੇ ਵੀਰੇ ਆਹ ਆਪਣੇ ਕੋਲ ਅੱਜ ਖੜਾ ਸੱਤ ਸੌ ਪੈਂਤੀ, ਮਤਲਬ ਜਾਇਜ਼ ਰੇਟ ਵਾਲਾ ਪੀ ਬੀ ਜ਼ੀਰੋ ਦਸ ਆ। ਇਹਦਾ ਬਈ ਕੀ ਰੇ- ਮੰਗ ਕਰਦੇ ਆਪਾਂ?
ਇਹ ਵੀਰੇ ਚੁਰਾਨਵੇਂ ਮਾਡਲ ਆ ਭਰਾ।
ਜੀ।
ਅਗਲੇ ਟਾਇਰ ਅੱਧੇ ਕਾ ਵੀਰੇ, ਮੂਹਰਲੇ ਨਵੇਂ ਆ।
ਜੀ।
ਹਾਂ, ਇਹ ਵੀਰੇ ਆਪਾਂ ਬਸ ਸਵਾ ਲੱਖ ਦਾ ਦੇਣੇ ਆ ਵੀਰੇ, ਮੁੱਲ ਨਹੀਂ ਤੁਹਾਨੂੰ ਦੱਸਦੇ, ਦੇਣ ਲੈਣੀ ਦੱਸਦੇ ਆ ਵੀਰੇ।
ਦੇਣ ਲੈਣੀ ਦੱਸਦੇ ਆ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਦੇਣਾ।
ਦੇਣਾ ਵੀਰੇ, ਸਾਰੇ ਨਗ ਪੂਰੇ ਆ ਬਾਈ।
ਹਾਂ, ਸਾਰੇ ਨਗ ਪੂਰੇ ਆ, ਜੋ ਵੀ ਮੰਨ ਲਾ ਟਰੈਕਟਰ ਦੇ ਨਾਲ ਨਵੇਂ ਦੇ ਨਾਲ ਆਉਂਦਾ ਉਹ ਨਗ ਪੂਰੇ ਆ।
ਹਾਂਜੀ, ਸਾਰੇ ਨਗ ਪੂਰੇ। ਹਾਂਜੀ।
ਅੱਗੇ ਬਈ ਆਹ ਫਾਰਮ ਟਰੱਕ ਸੱਠ ਆ ਜਿਹੜਾ।
ਇਹ ਫਾਰਮ ਟਰੱਕ ਵੀਰੇ ਸਤਾਨਵੇਂ ਮਾਡਲ ਆ।
ਜੀ।
ਹਾਂਜੀ, ਅੱਸੀ ਪੈਸੇ ਟਾਇਰ ਨੇ ਜੀ ਇਹਦੇ, ਤੇ ਟਰੈਕਟਰ ਇਹ ਵੀ ਓਕੇ ਆ ਜੀ।
ਜੀ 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 ਜੀ। ਇਹ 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 ਵੀ ਟਰੈਕਟਰ, ਇਹਦੀ ਬਾਈ ਕੀ ਡਿਮਾਂਡ ਆ?
ਇਹ ਵੀਰੇ ਸਿੰਗਲ ਕਲੱਚ ਦੇ, ਆਪਾਂ ਡਬਲ ਕਲੱਚ ਕਰਿਆ, ਸਾਰਾ ਸਮਾਨ ਨਵਾਂ ਪਾਇਆ ਜੀ।
ਅੱਛਾ, ਪਹਿਲਾਂ ਇਹ ਸਿੰਗਲ ਕਲੱਚ ਸੀ ਜੀ।
ਹਾਂਜੀ, ਆਪਾਂ ਡਬਲ ਕਲੱਚ ਕਰਿਆ ਜੀ, ਇਹ ਸਾਰਾ ਨਵਾਂ ਬਿੱਲ ਦੇਵਾਂਗੇ ਅਗਲੇ ਨੂੰ।
ਅੱਛਾ, ਬਿੱਲ ਦੇ ਕੇ ਤੋਰਾਂਗੇ ਅਗਲੇ ਨੂੰ ਸਮਾਨ ਪਾਏ ਦਾ।
ਹਾਂਜੀ, ਸਮਾਨ ਪਾਈਦਾ ਜੀ।
ਤੇ ਵੀਰੇ ਇਹਦੀ ਆਪਾਂ ਕੀ ਮੰਗ?
ਹਾਂਜੀ, ਚਿੱਪ ਵਾਲੀ ਕਾਪੀ ਹੈ ਜੀ।
ਹਾਂ,
ਇਹ ਦੇਣਾ ਜੀ ਆਪਾਂ ਇੱਕ ਲੱਖ ਪਝੱਤਰ ਹਜ਼ਾਰ ਦਾ।
ਇੱਕ ਲੱਖ ਪਝੱਤਰ ਹਜ਼ਾਰ। ਜੇ ਕੋਈ ਵੀਡੀਓ ਸ਼ੇਅਰ ਕਰਕੇ ਜਾਂ ਸਕਰੀਨਸ਼ਾਟ ਦਿਖਾਊਗਾ।
ਹਾਂਜੀ, ਹਾਂ ਕਰ ਦਾਂਗੇ ਮਾਨ ਤਾਨ ਛੋਟਾ, ਜੋ ਵੀਡੀਓ ਦੇਖ ਕੇ ਉਹ ਬੰਦਾ ਸਕਰੀਨਸ਼ਾਟ ਲੈ ਕੇ ਉਹ ਕਰ ਦਾਂਗੇ ਜੀ।
ਜੀ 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 ਜੀ। ਹਾਂ ਹਾਂ ਹਾਂ।
ਹਾਂਜੀ ਹਾਂਜੀ
ਤੇ ਜੇ ਮੰਨ ਲਾ ਵੀ ਕਿਸੇ ਨੂੰ ਵਧੀਆ ਟਰੈਕਟਰ ਚਾਹੀਦੇ ਆ, ਜਾਇਜ਼ ਰੇਟ ਵਾਲੇ ਆ, ਇਹ ਬਾਹਲੇ ਮਹਿੰਗੇ ਟਰੈਕਟਰ ਨਹੀਂ ਹੈਗੇਗੇ।
ਹਾਂਜੀ ਹਾਂਜੀ
ਕਈ ਵਾਰੀ ਆਮ ਜ਼ਿਮੀਂਦਾਰ ਹਨਾ ਵੀ ਥੋੜੀ ਪੈਲੀ ਵਾਲਾ ਹੁੰਦਾਗਾ ਜਿਹੜਾ, ਇਹ ਉਹਦੇ ਲਈ ਮੰਨ ਲਾ ਵੀ ਟਰੈਕਟਰ ਜਿਹੜੇ ਕਿਆ ਬਾਤ ਹੀ ਹੈ ਬਈ।
ਹਾਂਜੀ ਹਾਂਜੀ ਘੱਟ ਪੈਣਾ ਹੋਣਾ। ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਸੱਤ ਸੌ ਪੈਂਤੀ ਆ ਜਿਹੜਾ ਫੇਰ।
ਇਹ ਆ ਗਿਆ ਵੀਰੇ ਚੁਰਾਨਵੇਂ ਮਾਡਲ।
ਹਾਂਜੀ,
ਇਹ ਵੀਰੇ ਨੰਬਰ ਐਚ ਆਰ ਆ, ਹਰਿਆਣਾ ਨੰਬਰ ਆ।
ਮਤਲਬ ਹਰਿਆਣਾ ਨੰਬਰ ਜਿਹਨੂੰ ਆਪਾਂ ਕਹਿ ਦਿੰਦੇ ਆ। ਜੀ
ਚਾਰੇ ਟਾਇਰ ਵੀਰੇ ਦੇ ਸੀਐਟ ਦੇ ਆ, ਪੈਂਹਠ ਸੱਤਰ ਪੈਸੇ।
ਜੀ ਜੀ
ਟਰੈਕਟਰ ਇੰਜਨ ਗੇਅਰ ਦਾ ਚੰਗਾ ਬਹੁਤ ਆ ਬਾਈ ਜੀ।
ਜੀ। ਬਈ ਇਹ ਆਪਣੇ ਮੰਨ ਲਾ ਵੀ ਇੱਥੇ ਯਾਰ ਕੋਈ ਪ੍ਰੋਬਲਮ ਤਾਂ ਨਹੀਂ ਪੈਂਦੀ ਐਚ ਆਰ ਦੀ?
ਹਾਂਜੀ, ਨਹੀਂ ਵੀਰੇ ਕੋਈ ਪ੍ਰੋਬਲਮ ਨਹੀਂ ਪੈਂਦੀ ਇਹਨਾਂ ਨੂੰ। ਵੱਡਾ ਟਰੈਕਟਰ ਵੀਰੇ ਨੌ ਨੂੰ ਦਾ ਹੋ ਜਾਂਦਾ, ਇਹ ਨੌ ਨਹੀਂ ਹੁੰਦੇ ਭਰਾ ਦਸ ਤੋਂ ਥੱਲੇ
ਅੱਛਾ, ਦਸ ਤੋਂ ਥੱਲੇ ਨਾ ਨਹੀਂ ਹੋਣਗੇ।
ਨਾਮ ਨਹੀਂ ਹੁੰਦੇ ਵੀਰੇ।
ਅੱਧੋ ਆਪਾਂ ਕਾਗਜ਼ ਤਾਂ ਦਵਾਂਗੇ ਅਗਲੇ ਨੂੰ।
ਕਾਗਜ਼ ਸਾਰੇ ਫੁੱਲ ਵੀਰੇ, ਜ਼ਿੰਮੇਵਾਰੀ ਹੋਊ ਆਪਣੀ।
ਹਾਂ, ਜ਼ਿੰਮੇਵਾਰੀ ਆਪਣੀ ਹੋ।
ਹਾਂ, ਨਹੀਂ ਨਹੀਂ ਵੀਰੇ, ਜ਼ਿੰਮੇਵਾਰੀ ਫੁੱਲ ਹੋਊ ਆਪਣੀ ਸਰ।
ਹਾਂ, ਮੁੜ ਕੇ ਅਗਲੇ ਕੋਲ ਕੋਈ ਹਨਾ।
ਨਹੀਂ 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 ਵੀਰੇ, ਆਪਾਂ ਬੈਠੇ ਹਾਂ ਵੀਰੇ, ਆਪਾਂ ਦੱਸ ਕੇ ਸਾਰੀ ਅਗਲੇ ਨੂੰ ਦੇ ਕੇ ਆਪਾਂ ਗੱਲ।
ਹਾਂ ਹਾਂ, ਇਹ ਇਹ ਨਹੀਂ ਗੱਲ ਹੈਗੀ। ਬਾਈ ਕਹਿੰਦਾ ਵੀ ਆਪਾਂ ਜੋ ਵੀ ਚੀਜ਼ ਦਵਾਂਗੇ ਦੱਸ ਕੇ ਦਵਾਂਗੇ, ਗਲਤ ਚੀਜ਼ ਆ।
ਹਾਂ ਹਾਂ, ਨਹੀਂ ਵੀਰੇ, ਆਪਾਂ ਗਲਤ ਜੀ ਆਪਾਂ ਦਿੰਦੇ ਨਹੀਂ ਬਾਈ ਜੀ, ਨਾ ਹੀ ਆਪਾਂ ਲੈਂਦੇ ਹਾਂ ਨਾ ਹੀ ਦਿੰਦੇ ਹਾਂ,
ਹਾਂ, ਬਾਈ ਕਹਿੰਦਾ ਨਾ ਹੀ ਆਪਾਂ ਚੀਜ਼ ਗਲਤ ਲੈਣੀ ਆ ਤੇ ਨਾ ਹੀ ਆਪਾਂ ਗਲਤ ਚੀਜ਼ ਦੇਣੀ ਆ, ਹਨਾ।
ਨਾ ਹੀ ਦੇਣੀ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਉਹ ਆਪਣੇ ਕੋਲ ਉਹ ਜਿਹੜਾ ਖੜਾ ਅੱਠ ਸੌ ਪਚਵੰਜਾ ਛਿਆਨਵੇਂ ਮਾਡਲ ਟਰੈਕਟਰ ਬੜਾ ਵਧੀਆ ਬਈ ਆਹ ਯਾਰ, ਹੈਂ ਟਾਇਰ ਹੀ ਤੇ ਬਲਾਬ ਦੇ ਚਾਰੇ ਮਲਾ ਨਵੇਂ ਲਵਾਏ ਬਈ, ਹਨਾ।
ਉਹ ਉਹ ਵੀਰੇ ਛਿਆਨਵੇਂ ਮਾਡਲ ਆ। ਹਾਂਜੀ ਹਾਂਜੀ, ਟਰੈਕਟਰ ਸਾਰਾ ਓਰੀਜਨਲ ਆ ਵੀਰੇ ਜਿੰਨਾ ਹੈਗਾ। ਟਾਇਰ ਵੀਰੇ ਨਵੇਂ ਆ, ਮੂਹਰਲੇ ਟਾਇਰ ਜਮਾ ਨਵੇਂ ਵੀਰੇ, ਮਗਲੇ ਜਮੀ ਨਵੀਂ ਆ ਬਸ ਮਗਰਲੇ।
ਵਾਹ, ਨਵੇਂ ਵਰਗੇ ਬਈ ਇਹਦੇ ਆ ਸਾਈਡਾਂ ਵਾਲੀਆਂ ਆਹ ਗੁੱਡੀਆਂ ਆਈਆਂ ਹੁੰਦੀਆਂ ਜਿਹੜੀਆਂ ਇਹ ਵੀ ਨੇ।
ਹਾਂਜੀ, ਅਪੋਲੋ ਦੇ ਆ ਜੀ। ਹਾਂਜੀ ਹਾਂਜੀ, ਟਾਇਰ ਵੀਰੇ ਬੇਦਾਗ ਨੇ, ਚਾਹੇ ਬੰਦਾ ਚੈੱਕ ਕਰਾ ਲੇ, ਆਪਣੀ ਜ਼ਿੰਮੇਵਾਰੀ ਆ।
ਹਾਂ, ਜ਼ਿੰਮੇਦਾਰੀ ਬਈ। ਇਹ ਕੀ ਮੰਗ ਆ ਬਈ ਇਹਦੀ, ਕਿਹੜਾ ਮਾਡਲ ਹੈ?
ਇਹ ਵੀਰੇ ਛਿਆਨਵੇਂ ਮਾਡਲ ਆ, ਡਬਲ ਕਲੱਚ ਆ ਵੀਰੇ।
ਹੂੰ, ਇਹ ਵੀ ਡਬਲ ਕਲੱਚ।
ਹਾਂਜੀ, ਪੰਜ ਸੌ ਚਾਲੀ ਚੱਕਰ ਆ,
ਅੱਛਾ, ਪੰਜ ਸੌ ਚਾਲੀ ਚੱਕਰਾਂ।
ਚਾਲੀ ਚੱਕਰ ਸੇਜਰੀ ਕਹਿਣਾ ਜਿਹੜੇ ਜੀ ਆਪਾਂ।
ਜੀ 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 ਜੀ।
ਤੇ ਇਹ ਵੀ ਨੰਬਰ ਐਚ ਆਰ ਆ ਜੀ, H R number ਆ ਜੀ।
ਅੱਛਾ, ਇਹ ਵੀ H R number.
ਟਰੈਕਟਰ ਲਿੰਕਾਂ ਲੋਕਾਂ ਦੇ ਬਹੁਤ ਸਾਫ਼ ਆ, ਸਾਰਾ ਓਰੀਜਨਲ ਆ ਜੀ।
ਹੂੰ, ਤੇ ਬਾਈ ਇਹਦਾ ਕੀ ਮੰਗਦੇ ਆਪਾਂ?
ਇਹ ਵੀ ਦੇ ਦੇਂਗੇ ਜੀ ਆਪਾਂ ਇੱਕ ਲੱਖ ਸੱਤਰ ਹਜ਼ਾਰ ਦਾ। ਹਾਂ ਜੀ, ਸੱਤਰ ਹਜ਼ਾਰ ਦਾ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ। ਤੁਸੀਂ ਅੱਠ ਸੌ ਪਚਵੰਜਾ ਲੈ ਜਿਓ।
ਕੋਈ ਬਲੋ ਮਾਰ ਜੇ ਜੀ, ਕੋਈ ਆਵਾਜ਼ ਕਰ ਜੇ, ਆਪਾਂ ਦੇਣਦਾਰ ਆ ਜੀ। ਟਰੈਕਟਰ ਚੰਗਾ।
ਚਾਰ ਟਰੈਕਟਰ ਖੜਿਆ ਬਾਈ ਕੋਲੇ, ਚਾਰ ਹੀ।
ਹਾਂਜੀ
ਤੁਸੀਂ ਜੇ ਤੁਹਾਡੇ ਕੋਈ ਫਿੱਟ ਆਉਂਦਾ ਏ, ਪੂਰੀ ਤਸੱਲੀ ਨਾਲ ਆਪਦਾ ਬਾਹ ਕੇ ਲਿਜਾ ਸਕਦੇ ਆ।
ਹਾਂਜੀ ਹਾਂਜੀ
ਪਿੰਡ ਦੇ ਵਿੱਚ ਹੀ ਇੱਥੇ ਬਾਈ ਤੁਹਾਨੂੰ ਪੈਲੀ ਦਾ ਵੀ ਕੋਈ ਅਰੇਂਜਮੈਂਟ ਕਰਕੇ ਦਊਗਾ, ਹਨਾ?
ਹਾਂਜੀ ਹਾਂਜੀ ਘਰੇ ਸਾਰੀ
ਵੀ ਜੇ ਤੁਸੀਂ ਬਾਹ ਕੇ ਦੇਖਣਾ ਜਾਂ ਖਿਚਾ ਕੇ, ਮਤਲਬ ਖਿੱਚ ਕੇ ਦੇਖਣਾ, ਟਰਾਲੀ ਮਗਰ ਪਾ ਕੇ ਦੇਖਣੀ ਆ, ਖਿਚਾਈ ਵੀ ਅਗਲੇ ਨੇ ਦੇਖਣੀ ਆ, ਜੋ ਵੀ ਤੁਹਾਡੀ ਇੱਛਾ ਹੋਊਗੀ।
ਸਾਰੀ ਦਿਹਾੜੀ ਬਾਹੀ ਜਾਣ ਚਾਹੀਦੀ। ਹਾਂਜੀ ਹਾਂਜੀ ਜੋ ਇੱਛਾ ਜੀ। ਹਾਂਜੀ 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 ਮੋਟਰ ਆ ਜੀ ਪੱਚੀ ਦੀ ਮੋਟਰ ਤੇ ਜੇ ਕੋਈ ਹੈਗੀ ਜੀ ਕਣਕ ਆਪਾਂ ਦੱਸ ਕੇ ਦਿੰਦੇ ਵੀ ਕੋਈ ਚਾਹ ਗੱਲ ਆ ਜੀ।
ਹਾਂ, ਮਤਲਬ ਵੀ ਪਹਿਲ ਦੇ ਆਧਾਰ ਤੇ ਬਾਈ ਦੇ ਜੋ ਵੀ ਹੋਊਗਾ ਤੁਹਾਨੂੰ ਦੱਸ ਕੇ ਦਿੱਤਾ ਜਾਊ।
ਹਾਂਜੀ, ਦੱਸ ਕੇ ਦੱਸ ਕੇ ਦੱਸ ਕੇ।
ਐ ਨਹੀਂ ਹੋਊਗਾ ਵੀ ਇੱਥੋਂ ਬਾਈ ਕੋਲ ਤੁਸੀਂ ਲੈ ਜਾਓਗੇ, ਮਤਲਬ ਘਰੇ ਜਾ ਕੇ ਉਹ ਗੱਲਾਂ ਨਿਕਲਣਾ ਤੇ ਬਾਈ ਉਹ ਗੱਲਾਂ ਤੋਂ ਹਨਾ ਬਾਅਦ ਚ ਬਾਈ ਪਾਸੇ ਹਟੇ, ਉਹ ਕਹਿੰਦਾ ਵੀ ਨਹੀਂ ਇਹ ਗੱਲ ਨਹੀਂ ਹੋ ਸਕਦੀ।
ਹਾਂਜੀ ਹਾਂਜੀ ਨਹੀਂ ਜੀ, ਨਹੀਂ ਨਹੀਂ ਵੀਰ ਜੀ, ਫਿਰ ਦੁਬਾਰੇ ਨਹੀਂ ਵਾਲੇ ਨੇ ਆਪਾਂ ਕਿਰਾਂ ਦੇ ਦਾ ਅਗਲਾ ਦਸ ਨੂੰ ਹੋਰ ਦੱਸਦਾ, ਜਿੰਨੇ ਵੀ ਆਪਾਂ ਦਿੰਨੇ ਟਰੈਕਟਰ ਸੇਲ ਕਰਦੇ ਹਾਂ ਜੀ ਆਪਾਂ, ਅਗਲਾ ਦੱਸਦਾ ਜੀ।
ਹੂੰ ਗਾਂ ਗਾਂ ਜਾ ਕੇ ਦੱਸ ਦੇ ਵੀ ਬਾਈ ਉਪਲੀ ਵਾਲੇ ਬਾਈ ਕੋਲੋਂ ਲੈ ਕੇ ਆਓ।
ਹਾਂ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਆਪਾਂ ਝੂਠ ਤਮਾਨੀ ਮਾਰ ਕੇ ਦੇਣਾ ਜੀ।
ਹਾਂ, ਤੇ ਵੀਰ ਬਣੇ ਵੀਡੀਓ ਸ਼ੇਅਰ ਕਰ ਦਿਓ, ਜੋ ਵੀ ਆਮ ਜ਼ਿਮੀਂਦਾਰ ਹੈ ਹਨਾ, ਮਤਲਬ ਵੀ ਇਹ ਟਰੈਕਟਰ ਆ ਜਿਹੜੇ ਉਹਨਾਂ ਦੇ ਕੋਲ ਪਹੁੰਚ ਸਕਣ ਤੇ ਅਗਲਾ ਆਪਦਾ ਕੋਈ ਵੀ ਕਾਰੋਬਾਰ ਕਰਨਾ ਹੈ ਜਾਂ ਭਰਤ ਦਾ ਕਰਨਾ ਹੈ ਜਾਂ ਉੱਦਾਂ ਕਿਸੇ ਨੇ ਬਵਾਈ ਬਾਈ ਲਈ ਰੱਖਣਾ ਹੈ, ਆਜੋ ਵੀਰੇ ਬਾਈ ਲਈ ਰੱਖਣਾ, ਤਾਂ ਉਹ ਮਤਲਬ ਵੀ ਇਹ ਟਰੈਕਟਰ ਉਹਨਾਂ ਤੱਕ ਪਹੁੰਚ ਸਕੇ।
ਹਾਂਜੀ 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 ਹਾਂ, ਜੋ ਵੀ ਕਰਨਾ। ਹਾਂਜੀ ਹਾਂਜੀ ਹਾਂਜੀ
ਮਤਲਬ ਬਾਹਲਾ ਮਹਿੰਗਾ ਰੇਟ ਨਹੀਂ, ਇੱਕ ਪੱਚੀ ਤੋਂ ਲੈ ਕੇ ਦੋ ਲੱਖ ਦੇ ਵਿੱਚ ਹੀ ਆ ਸਾਰੇ ਬਾਈ, ਹਨਾ?
ਹਾਂਜੀ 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 ਹਾਂਜੀ
ਵੀ ਇੱਕ ਲੱਖ ਰੁਪਏ ਤੋਂ ਇੱਕ ਪੱਚੀ ਤੋਂ ਲੈ ਕੇ ਦੋ ਲੱਖ ਰੁਪਏ ਦੇ ਆਹ ਸਾਰੇ ਤੁਹਾਡੇ ਟਰੈਕਟਰ ਆ ਜਿਹੜੇ ਦੋ ਲੱਖ ਰੁਪਏ ਦੇ ਵਿੱਚ ਵਿੱਚ ਇਹ ਬਣ ਜਾਣਗੇ
ਬਾਕੀ ਵੀਰ ਜੀ, ਹਾਂ ਟਰੈਕਟਰ ਲੈਣੇ ਲੈਣੇ ਵੀ ਛੋਟੇ ਆ ਵੀਰ ਜੀ, ਆਪਾਂ ਵੱਡਾ ਟਰੈਕਟਰ ਲੈਂਦੇ, ਛੋਟਾ ਟਰੈਕਟਰ ਲੈਂਦੇ ਆਪਾਂ।
ਜੀ।
ਹਾਂਜੀ, ਵੱਧ ਸੱਤ ਸੌ ਪੈਂਤੀ ਹੁੰਦੇ ਆਪਣੇ ਕੋਲੇ, ਸੱਤ ਸੌ ਪੈਂਤੀ ਆ, ਸੱਤ ਸੌ ਪੈਂਤੀ ਵਾਲੇ ਮਸ਼ਹੂਰ ਆ ਜੀ ਆਪਾਂ।
ਹੂੰ ਮਤਲਬ ਸੱਤ ਸੌ ਪੈਂਤੀ ਵਾਲੇ ਨਾਂ ਦੇ ਨਾਲ ਬਾਈ ਹੁਣੀ ਮਸ਼ਹੂਰ ਆ ਉਪਲੀ ਵਾਲੇ।
ਪੈਂਤੀ, ਹਾਂਜੀ, ਮਸ਼ਹੂਰ ਹਰ ਵਕਤ। ਹਾਂਜੀ, ਹਰ ਵਕਤ ਹੁੰਦੇ ਸੱਤ ਸੌ ਪੈਂਤੀ।
ਸੱਤ ਸੌ ਪੈਂਤੀ ਜਿਨ੍ਹਾਂ ਨੂੰ ਵੀ ਚਾਹੀਦੇ ਆ, ਬਾਈ ਦਾ ਕੰਟੈਕਟ ਨੰਬਰ ਜਿਹੜਾ ਵੀਡੀਓ ਤੇ ਚੱਲ ਰਿਹਾ ਏ।
ਹਾਂਜੀ,
ਉਪਲੀ ਦਾ ਬਾਈ ਹੈ, ਉਪਲੀ ਪਿੰਡ ਆ ਬਾਈ ਦਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਇਹ।
ਸਿੱਧੂ ਪੱਤੀ ਹੈ ਜੀ, ਮੱਖਣ ਨਾਮ ਆ ਮੇਰਾ।
ਹਾਂ, ਮੱਖਣ ਨਾਂ ਸਿੱਧੂ ਬੱਤੀ ਹੈ
ਮੱਖ ਮੱਖਣ ਪਿੰਡ ਦੇ ਵਿੱਚ ਮੈਂ ਇਕੱਲਾ ਕੰਮ ਮੈਂ ਹੀ ਕਰਦਾ ਜੀ ਟਰੈਕਟਰਾਂ ਦਾ ਜੀ।
ਟਰੈਕਟਰਾਂ ਦਾ। ਪਿੰਡ ਜਾ ਕੇ ਜਿਹਨੂੰ ਮਰਜ਼ੀ ਪੁੱਛ ਲਈ, ਮੱਖਣ ਦੇ ਘਰੇ ਜਾਣਾ ਜਾਂ ਟਰੈਕਟਰਾਂ ਦਾ ਕੰਮ ਕਰਨਾ।
ਹਾਂਜੀ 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 ਠੀਕ ਹੈ।
ਠੀਕ ਹੈ ਬਾਈ, ਧੰਨਵਾਦ ਵੀਰੇ ਤੁਹਾਡਾ ਟਾਈਮ ਦੇਣ ਲਈ, ਤੇ ਵੀਡੀਓ ਸ਼ੇਅਰ ਕਰ ਦਿਓ।
ਨੰਬਰ ਨੰਬਰ ਬੋਲਣਾ ਜੀ, ਨੰਬਰ ਬੋਲਣਾ।
ਨੰਬਰ ਬੋਲ ਦਿਓ ਵੀਰੇ ਇੱਕ ਵਾਰੀ ਆਪਣਾ।
ਨੰਬਰ ਜੀ ਪਝੱਤਰ ਅੱਠ ਚੁਰਾਨਵੇਂ ਜੀ, ਪੈਂਤੀ ਪੰਜ ਇਕਵੰਜਾ।
ਟਰੈਕਟਰਾਂ ਦੀ ਯਾਰ ਫੁੱਲ ਗਾਰੰਟੀ ਹੋਊਗੀ ਬਾਈ। ਨਾ ਇਹ ਦੂਜੀ ਵਾਰ ਬਾਈ ਨੂੰ ਮਿਲ ਲਿਆ ਬਾਈ, ਮਤਲਬ ਵੀ ਜੋ ਵੀ ਹੈਗਾ ਗਾ ਬਾਈ ਕਹਿੰਦਾ ਆਪਾਂ ਸੱਚ ਹੀ, ਵੀਡੀਓ ਤੋਂ ਪਹਿਲਾਂ ਜੋ ਵੀ ਗੱਲਾਂ ਬਾਤਾਂ ਹੁੰਦੀਆਂ ਉਹ ਕਹਿੰਦਾ ਯਾਰ ਆਪਾਂ ਸੱਚ ਬੋਲ ਕੇ ਹੀ ਦੇਣਾ, ਆਪਾਂ ਝੂਠ ਬੋਲਣਾ ਹੀ ਨਹੀਂਗਾ।
ਹਾਂਜੀ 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 ਹਾਂਜੀ
ਜਿਨ੍ਹਾਂ ਨੂੰ ਵੀ ਸੱਤ ਸੌ ਪੈਂਤੀ ਚਾਹੀਦਾ ਬਾਈ ਹੁਣਾਂ ਕੋਲੇ ਲਾਜ਼ਮੀ ਵੀਡੀਓ ਤੇ ਘੰਟੀ ਖੜਕਾ ਲਿਓ।
ਸੱਤ ਸੌ ਪੈਂਤੀ ਕਈ ਵਾਰ ਜੀ ਆਪਾਂ ਨੂੰ ਬਾਣੀਆਂ ਨੂੰ ਲੋਡਰਾਂ ਤੇ ਵੱਧ ਲੋੜ ਪੈਂਦੀ ਹੈ ਜੀ, ਜਿਵੇਂ ਨੀਵੇਂ ਮਾਡਲ ਦੇ ਨਹੀਂ ਪੰਪ ਬਾਹਰ ਕਢਾਉਂਦੇ ਆ, ਆਪਾਂ ਪੰਪ ਬਾਹਰ ਕੱਢ ਕੇ ਵੀ ਦੇ ਦਿੰਦੇ ਆ ਜੀ।
ਹਾਂਜੀ ਜੀ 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 ਜੀ। ਅੱਛਾ, ਜੇ ਮੰਨ ਲਾ ਵੀ ਕੱਲ੍ਹ ਨੂੰ ਜੇ ਕੋਈ ਕਹਿੰਦਾ ਵੀ ਆਪਾਂ ਨੂੰ ਪੰਪ ਬਾਹਰ ਕੱਢਣਾ ਹੈ।
ਹਾਂਜੀ ਹਾਂਜੀ ਲੁਧਿਆਣੇ ਦੇ ਬਾਣੀ ਨੂੰ ਦਿੱਤੇ ਜੀ ਆਪਾਂ ਦੋ, ਉਹਨਾਂ ਦੇ ਪੰਪ ਬਾਹਰ ਕੱਢ ਕੇ ਦਿੱਤੇ ਜੀ ਆਪਣੇ, ਬਾਹਰ ਕੱਢ ਕੇ ਜੀ।
ਹਾਂਜੀ, ਅੱਛਾ, ਪੰਪ ਆਪਾਂ ਬਾਹਰ ਕੱਢ ਦਿੰਦੇ।
ਹਾਂਜੀ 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 ਪਹਿਲਾਂ ਆਪਾਂ ਦਿੱਤੇ ਚੁਤਾਲੀ ਟਰੈਕਟਰ ਇੱਕ ਸਾਈ ਫੜਾ ਕੇ ਤੇ ਆਪਾਂ ਨੂੰ ਬੰਦੇ ਜੀ, ਉਹ ਡਬਲ ਕੱਚ ਵੀ ਕਰਿਆ ਜੀ, ਸੇਜ ਦੀ ਵੀ ਕਰਿਆ ਤੇ ਇੰਜਨ ਵੀ ਕਰਿਆ ਜੀ ਉਹਦਾ।
ਹੂੰ ਹਾਂਜੀ ਹਾਂਜੀ ਜੀ, ਇੰਜਣ ਵੀ ਕੀਤਾ।
ਹਾਂਜੀ, ਸਾਰਾ ਕਰਕੇ ਪੈਸਾ ਹੀ ਫੜਾ ਕੇ ਤੀ, ਉਹ ਕਰਕੇ ਤਸੱਲੀ ਬਖਸ਼ ਦਿੱਤਾ ਜੀ।
ਹੂੰ ਹਾਂ, ਤਸੱਲੀ
ਹਾਂਜੀ, ਆਹ ਨਵੇਂ ਕੰਮ ਆ ਵੀਰ ਜੀ, ਹੌਲੀ ਹੌਲੀ ਭੇਤ ਲੱਗਦਾ ਜੀ ਅਗਲੇ ਨੂੰ।
ਭੇਤ ਲੱਗਦਾ। ਜੋ ਵੀ ਤੁਸੀਂ ਮੰਨ ਲਾ ਵੀ ਸੰਦ ਖਰੀਦਣਾ ਬਾਈ ਕੋਲੋਂ, ਮਤਲਬ ਤਸੱਲੀ ਵਾਲਾ ਬੰਦਾ ਯਾਰ ਆਪਣਾ।
ਹਾਂਜੀ, ਕੋਈ ਬਾਹਲੇ ਪੁਰਾਣੇ ਨਹੀਂ ਜੀ, ਆਪਾਂ ਨੂੰ ਸਾਲ ਕੁ- ਸਾਲ ਕੀ ਹੋਇਆ ਜੀ ਕੰਮ ਕਰਦੇ ਨੂੰ।
ਹਾਂ ਠੀਕ ਆ ਬਾਈ, ਧੰਨਵਾਦ।
ਹਾਂਜੀ ਹਾਂਜੀ, ਨਵ ਨਵੀਂ ਹੈ ਜੀ ਕੰਮ। ਹਾਂਜੀ, ਠੀਕ ਹੈ ਜੀ, ਧੰਨਵਾਦ ਵੀਰ ਜੀ।
ਹਾਂ ਧੰਨਵਾਦ ਵੀਰੇ ਟਾਈਮ ਦੇਣ ਲਈ ਤੇਰਾ, ਤੇ ਵੀਡੀਓ ਸ਼ੇਅਰ ਕਰ ਦਿਓ ਕਿਸੇ ਆਮ ਜ਼ਿਮੀਂਦਾਰ ਤਾਂ ਹੀ ਇਹ ਵੀਡੀਓ ਲਾਜ਼ਮੀ ਪਹੁੰਚਾ ਦਿਓ ਜੇ ਕਿਸੇ ਨੂੰ ਟਰੈਕਟਰ ਦੀ ਲੋੜ ਆ। ਮੰਨ ਲਾ ਵੀ ਬਾਈ ਮੱਖਣ ਨਾਲ ਲਾਜ਼ਮੀ ਉਹਦਾ ਕੰਟੈਕਟ ਜਿਹੜਾ ਹੋ ਸਕੇ।
ਹਾਂਜੀ, ਧੰਨਵਾਦ।
ਧੰਨਵਾਦ ਵੀਰੇ।